ਤੋਂ ਪਹਿਲਾਂ ਮੈਂ ਇਸ ਗੱਲ ਨੂੰ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ ਕਿ ਇੱਕ ਇਲੈਕਟਿਡ ਗਵਰਨਮੈਂਟ ਦੇ ਸੀਐਮ, ਉਹ ਇਲੈਕਟਿਡ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਪ੍ਰਤੀ ਜਿਸ ਢੰਗ ਦੀ ਸ਼ਬਦਾਵਲੀ ਵਰਤਦੇ ਨੇ, ਉਹ ਸ਼ੋਭਾ ਨਹੀਂ ਦਿੰਦੀ। ਮੈਂ ਸਮਝਦਾ ਕਿ ਕਨਸਟੀਟਿਊਸ਼ਨ ਪੋਸਟ ਹੈ ਪ੍ਰਧਾਨ ਮੰਤਰੀ ਦੀ ਵੀ, ਹੋਮ ਮਿਨਿਸਟਰ ਦੀ ਵੀ। ਜੋ ਸ਼ਬਦ ਉਹਨਾਂ ਨੇ ਯੂਜ਼ ਕੀਤੇ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਆਪਣੇ ਦੇਸ਼ ਦੇ ਮਾਨ ਸਨਮਾਨ ਵਧਾਉਣ ਦੇ ਲਈ ਦੁਨੀਆ ਦਾ ਵਿਜ਼ਿਟ ਕਰ ਰਹੇ ਨੇ। ਅੱਜ 27 ਦੇਸ਼ਾਂ ਨੇ ਉਹਨਾਂ ਨੂੰ ਆਪਣਾ ਜਿੰਨਾ ਵੀ ਵੱਡਾ ਮਾਨ ਸਨਮਾਨ ਹੈ ਉਹ ਦਿੱਤਾ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਜੋ ਸ਼ਬਦ ਯੂਜ਼ ਕਰ ਰਹੇ ਨੇ, ਮੈਂ ਸਮਝਦਾ ਉਹਦੀ ਸਾਰੇ ਦੇਸ਼ ਨਿੰਦਾ ਹੋਈ ਵੀ ਹੈ, ਹੋ ਵੀ ਰਹੀ ਹੈ। ਅੱਜ ਭਾਰਤੀ ਜਨਤਾ ਪਾਰਟੀ ਪੰਜਾਬ ਨੇ ਫੈਸਲਾ ਕੀਤਾ ਹੈ ਕਿ ਸਾਰੇ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਭਗਵੰਤ ਮਾਨ ਦਾ ਪੁਤਲਾ ਸਾੜ ਕੇ ਇੱਕ ਸੁਨੇਹਾ ਦਿੱਤਾ ਜਾਵੇ ਕਿ ਜਿਸ ਤੁਸੀਂ ਕਾਬਲ ਹੋ, ਉਹੀ ਪਾਰਟੀ ਤੁਹਾਨੂੰ ਕੰਮ ਕਰ ਰਹੀ ਹੈ। ਤਾਂ ਮੈਂ ਜਿੰਨੀ ਇਸ ਗੱਲ ਦੀ ਨਿੰਦਾ ਕਰਦਾ, ਮੈਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਬੜੀ ਪੀਸਫੁਲ ਢੰਗ ਦੇ ਨਾਲ ਇਸ ਪ੍ਰਦਰਸ਼ਨ ਨੂੰ ਕਰ ਰਹੇ ਨੇ, ਸਿਰਫ ਉਹਨਾਂ ਨੂੰ ਜਗਾਉਣ ਦੇ ਲਈ ਕਿ ਆਪਣੇ ਸ਼ਬਦਾਂ ਦੇ ਕੰਟਰੋਲ ਕਰੋ। ਜੇ ਤੁਸੀਂ ਕੁਝ ਨਹੀਂ ਬੋਲ ਸਕਦੇ, ਘੱਟ ਤੋਂ ਘੱਟ ਕੋਈ ਚੰਗੀ ਗੱਲ ਪੰਜਾਬ ਦੇ ਬਾਰੇ ਬੋਲੋ, ਕੋਈ ਚੰਗੀ ਗੱਲ ਪੰਜਾਬ ਲਈ ਮੰਗੋ। ਲੇਕਿਨ ਇੱਕ ਇਲੈਕਟਿਡ ਗਵਰਨਮੈਂਟ ਦੇ ਪੀਐਮ ਨੂੰ ਇਹ ਬੋਲਣਾ ਮੈਂ ਸਮਝਦਾ ਮਰਿਆਦਾ ਦੇ ਖਿਲਾਫ।
ਨਹੀਂ ਖੰਨਾ ਜੀ, ਸੀਐਮ ਸਾਹਿਬ
ਜੇ ਕੋਈ ਬੁਲਾਉਂਦਾ, ਜਾਣ 'ਚ ਕੀ ਹਰਜ ਹੈ? ਅੱਜ ਉਹ ਬਿਜ਼ਨਸ ਕਿੰਨਾ ਲੈ ਕੇ ਆਏ ਨੇ ਉਹਨਾਂ ਕੰਟਰੀਜ਼ ਦੇ ਵਿੱਚ, ਜਿਹਨੇ ਚਾਈਨਾ ਨੇ ਆਪਣਾ ਪੈਨੇਟ੍ਰੇਸ਼ਨ ਕੀਤਾ ਹੋਇਆ ਸੀ, ਆਪਣੇ ਕਬਜ਼ੇ ਕੀਤੇ ਹੋਏ ਸੀ, ਉਹਨਾਂ ਦੇਸ਼ਾਂ 'ਚ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਆਪਣਾ ਬਿਜ਼ਨਸ, ਉੱਥੇ ਦੇ ਮਿਨਰਲਸ ਮਾਈਨ ਜਿਹੜੇ ਨੇ, ਉਹਨਾਂ ਨੂੰ ਲੈ ਕੇ ਆਉਣ ਦੇ ਕੰਟਰੈਕਟ ਕਰਕੇ ਆ ਰਹੇ ਨੇ। ਫਿਰ ਉਹ ਕੰਟਰੀ ਬੜਾ ਮਾਨ ਸਨਮਾਨ ਕਰ ਰਹੀ ਹੈ। ਹੁਣ ਜਨਸੰਖਿਆ ਜਿਹੜੀ ਹੈ, ਉਹ ਤਾਂ ਇੱਕ ਉਹਦਾ ਆਪਣਾ ਇੱਕ ਕੰਟਰੀ ਦਾ ਆਪਣਾ ਸਿਸਟਮ ਹੈ ਕਿ ਕਿੰਨੀ ਜਨਸੰਖਿਆ ਦਾ ਕੰਟਰੀ ਹੈ। ਕੰਟਰੀ ਤਾਂ ਕੰਟਰੀ ਹੈ, ਉਹਦਾ ਪ੍ਰੈਜ਼ੀਡੈਂਟ ਔਰ ਪ੍ਰਾਈਮ ਮਿਨਿਸਟਰ ਪ੍ਰਾਈਮ ਮਿਨਿਸਟਰ ਹੈ, ਚਾਹੇ ਕੋਈ ਛੋਟਾ ਚਾਹੇ ਵੱਡਾ। ਹੁਣ ਇਹਨਾਂ ਨੂੰ ਤਾਂ ਪੰਜਾਬ ਦੀ ਵੀ ਫਿਕਰ ਨਹੀਂ। ਅੱਜ ਦੇਖੋ ਕਿੰਨੀਆਂ ਸੜਕਾਂ ਦਾ, ਗਲੀਆਂ ਦਾ ਬੁਰਾ ਹਾਲ ਹੈ। ਅੱਜ ਦੇਖੋ ਚੋਅ ਆਇਆ, ਇੱਕ ਵਾਰੀ ਪਾਣੀ ਆਇਆ, ਕਿੰਨਾ ਨੁਕਸਾਨ ਤੁਹਾਡਾ ਹੁਸ਼ਿਆਰਪੁਰ ਦਾ ਹੋਇਆ, ਉਹਦਾ ਕੋਈ ਫਿਕਰ ਨਹੀਂ। ਕਿਸੇ ਵੀ ਲਿੰਕ ਰੋਡ ਤੇ ਚੱਲ ਜਾਓ, ਸਾਰੀਆਂ ਟੁੱਟੀਆਂ ਪਈਆਂ ਨੇ। ਕੋਈ ਲਿੰਕ ਰੋਡ, ਉਸ ਦੀ ਕੋਈ ਚਿੰਤਾ ਨਹੀਂ। ਅੱਜ ਇੱਕ ਉਸ ਪੋਸਟ ਜਿਹੜੀ ਬਹੁਤ ਵੱਡੀ ਪੋਸਟ ਹੈ, ਪੰਜਾਬ ਦੀ ਸਭ ਤੋਂ, ਹਿੰਦੁਸਤਾਨ ਦੀ ਸਭ ਤੋਂ ਵੱਡੀ ਪੋਸਟ ਹੈ, ਉਸ ਦੇ ਪ੍ਰਤੀ ਕਮੈਂਟ ਕਰਨਾ ਇਹ ਸ਼ੋਭਾ ਨਹੀਂ ਦਿੰਦਾ। ਜਿੰਨੀ ਨਿੰਦਾ ਕੀਤੀ ਜਾਵੇ ਇਹ ਘੱਟ ਹੈ। ਅੱਜ ਮੈਂ ਸਮਝਦਾ ਕਿ ਦੇਸ਼ ਦੇ ਵਿੱਚ ਬਹੁਤ ਵੱਡਾ ਰੋਸ਼ ਹੈ। ਜਾਖੜ ਜੀ ਨੇ ਵੀ ਅੱਜ ਸਟੇਟਮੈਂਟ ਦਿੱਤੀ ਹੈ, ਉਹਨੇ ਹੀ ਕਿਹਾ ਕਿ ਆਪਣੀ ਲੈਂਗੁਏਜ, ਇੱਕ ਅੰਗਰੇਜ਼ੀ ਸ਼ਬਦ ਹੁੰਦਾ ਮਾਈਂਡ your language, ਆਪਣੀ ਭਾਸ਼ਾ ਦਾ ਮਰਿਆਦਾ ਜਿਹੜੀ ਹੈ ਰੱਖੇ। ਜਿਹੜਾ ਮੁੱਖ ਮੰਤਰੀ ਆਪਣੀ ਜ਼ੁਬਾਨ ਤੇ ਮਰਿਆਦਾ ਨਹੀਂ ਰੱਖ ਸਕਦਾ, ਲਾਅ ਐਂਡ ਆਰਡਰ ਦੀ ਉਹਨੂੰ ਫਿਕਰ ਨਹੀਂ, ਵਿਕਾਸ ਦੀ ਉਹਨੂੰ ਫਿਕਰ ਨਹੀਂ, ਕਰਜ਼ੇ ਲੈ ਲੈ ਕੇ ਇਸ ਪ੍ਰਦੇਸ਼ ਨੂੰ ਚਲਾਉਣ ਦਾ ਜਿਹੜਾ ਢੋਂਗ ਰਚ ਰਹੇ ਨੇ ਔਰ ਮੁਫਤ ਦੀਆਂ ਰੇਹੜੀਆਂ ਵੰਡ ਕੇ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਅੱਜ ਕਾਨੂੰਨ ਵਿਵਸਥਾ ਦੇਖੋ ਨਾ ਕਿ ਕਿੰਨੇ ਮਰਡਰ, ਕਿਸੇ ਵੇਲੇ ਪਤਾ ਹੀ ਨਹੀਂ। ਹੁਣ ਤੁਸੀਂ ਵੀ ਇੱਥੇ ਸਾਡੀ ਇੰਟਰਵਿਊ ਲੈਣ ਆਏ ਆ, ਅਸੀਂ ਪਤਾ ਨਹੀਂ ਘਰ ਪੂਰੇ ਪਹੁੰਚਣਾ ਕਿ ਨਹੀਂ ਪਹੁੰਚਣਾ, ਇਹ ਵੀ ਪਤਾ ਨਹੀਂ। ਸੋ ਇਸ ਕਰਕੇ ਜਿੰਨੀ ਨਿੰਦਾ ਕੀਤੀ ਜਾਵੇ ਥੋੜੀ ਹੈ। ਅੱਜ ਇਹ ਸਿੰਬੋਲਿਕ ਇੱਕ ਪ੍ਰਦਰਸ਼ਨ ਹੈ ਕਿ ਅਸੀਂ ਜਿਹੜਾ ਹੈ ਉਹਨਾਂ ਦਾ ਪੁਤਲਾ ਫੂਕ ਕੇ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਜੇ ਤੁਹਾਡੀ ਗੰਦੀ ਜ਼ੁਬਾਨ ਤੋਂ ਗੰਦੇ ਸ਼ਬਦ ਨਿਕਲੇ ਨੇ, ਇਹ ਕਿਰਪਾ ਕਰਕੇ ਕਿ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਅਪਮਾਨ ਕੀਤਾ, ਉਹਨਾਂ ਦੇ ਪ੍ਰਤੀ ਇਹ ਸ਼ਬਦ ਜਿਹੜੇ ਹੈ ਗਲਤ ਬੋਲੇ।
ਸਰ, ਗੱਲ ਆਈ ਹੈ ਲਾਅ ਐਂਡ
ਹੋਰ ਕੀ ਹੋ ਸਕਦੀ ਹੈ? ਉਸ ਸਮੇਂ ਦੀ ਕੀ ਸਥਿਤੀ ਸੀ, ਕੀ ਸੀਗਾ? ਅੱਜ ਉਹ ਦੇਸ਼ ਦੇ ਹੋਮ ਮਿਨਿਸਟਰ ਨੇ। ਸਾਰੀਆਂ ਬਾਧਾਵਾਂ ਨੂੰ ਪਾਰ ਕਰਕੇ, ਸਾਰੀ ਲੀਗੈਲਿਟੀਜ਼ ਨੂੰ ਪੂਰਾ ਕਰਕੇ ਉਹ ਅੱਜ ਦੇਸ਼ ਦੇ ਹੋਮ ਮਿਨਿਸਟਰ ਬਣੇ ਨੇ। ਉਹਨਾਂ ਪ੍ਰਤੀ ਇਦਾਂ ਦਾ ਸ਼ਬਦ ਬੋਲਣਾ, ਹੁਣ ਮੈਂ ਉਹ ਸ਼ਬਦ ਯੂਜ਼ ਨਹੀਂ ਕਰਨਾ। ਤੁਹਾਡੇ ਸਾਹਮਣੇ ਅਸੀਂ ਗਲੇ 'ਚੋਂ ਬੋਤਲਾਂ ਲਾਹੀਆਂ, ਤੁਸੀਂ ਸਮਝ ਸਕਦੇ ਹੋ ਕੀ ਸੰਦੇਸ਼ ਦਿੱਤਾ ਚਾਹੁੰਦੇ ਹਾਂ। ਹੁਣ ਮੈਂ ਉਹ ਸ਼ਬਦ ਨਹੀਂ ਬੋਲਣਾ ਚਾਹੁੰਦਾ ਕਿ ਉਹ ਮੁੱਖ ਮੰਤਰੀ ਇਸ ਵੇਲੇ ਕੀ ਕਰ ਰਿਹਾ ਹੋਵੇਗਾ। ਤਾਂ ਆਪਣੇ ਸ਼ਬਦਾਂ ਦੀ ਮਰਿਆਦਾ ਨੂੰ ਰੱਖ ਕੇ ਜਿਹੜਾ ਹੈ ਉਹਨਾਂ ਨੂੰ ਬੋਲਣਾ ਚਾਹੀਦਾ।
ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਔਰ ਸਾਡੇ ਕਾਰਜਕਾਰਨੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਔਰ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਦੇ ਹੁਕਮਾਂ ਅਨੁਸਾਰ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਜਾਬ ਦੇ ਹੰਕਾਰੀ ਤੇ ਸ਼ਰਾਬੀ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ। ਤੁਹਾਨੂੰ ਪਤਾ ਹੈ, ਕੱਲ ਜਿਸ ਤਰੀਕੇ ਦੇ ਨਾਲ ਉਹਨੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਨੂੰ ਅਪਮਾਨਜਨਕ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦੇ ਲਈ ਆਪਣੇ ਸ਼ਬਦਾਂ ਦਾ ਦੁਰਵਰਤੋਂ ਕੀਤੀ, ਉਹ ਨਿੰਦਨੀय ਆ। ਭਾਰਤੀ ਜਨਤਾ ਪਾਰਟੀ ਇਹਦੀ ਨਿਖੇਧੀ ਕਰਦੀ ਹੈ ਔਰ ਇਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੇ ਵਿੱਚ ਰੋਸ ਸੀ। ਉਸ ਰੋਸ ਮੁਜ਼ਾਹਰੇ ਦੇ ਤਹਿਤ ਉਸ ਹੰਕਾਰੀ ਮੁੱਖ ਮੰਤਰੀ ਦਾ ਅਸੀਂ ਪੁਤਲਾ ਫੂਕਿਆ ਹੈ। ਜਿਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਾਰਾ ਵਿਸ਼ਵ ਇੱਕ ਵਿਸ਼ਵ ਦੇ ਨੇਤਾ ਦੇ ਤੌਰ ਦੇ ਉੱਤੇ ਮਾਨ ਸਨਮਾਨ ਦੇ ਰਿਹਾ, ਉੱਥੇ ਪੰਜਾਬ ਦੇ ਇਸ ਹੰਕਾਰੀ ਮੁੱਖ ਮੰਤਰੀ ਵੱਲੋਂ ਇਦਾਂ ਦੇ ਗਲਤ ਸ਼ਬਦਾਂ ਦਾ ਪ੍ਰਯੋਗ ਕਰਨਾ ਔਰ ਸਪਸ਼ਟ ਉਹਦੀ ਦੁਸ਼ਮਣੀ ਨਰਿੰਦਰ ਮੋਦੀ ਦੇ ਨਾਲ ਹੋ ਸਕਦੀ ਹੈ, ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਵਰਗੇ ਸਨਮਾਨਜਨਕ ਅਹੁਦੇ ਦੇ ਉੱਤੇ ਬੈਠੇ ਅਗਰ ਉਹ ਪ੍ਰਧਾਨ ਮੰਤਰੀ ਦੇ ਲਈ ਇਦਾਂ ਸ਼ਬਦਾਂ ਦੀ ਗੱਲ ਕਰਦਾ ਹੈ, ਤਾਂ ਸਾਨੂੰ ਲੱਗਦਾ ਹੈ ਕਿ ਉਹਦੀ ਮਤੀ ਭ੍ਰਸ਼ਟ ਹੋ ਗਈ ਹੋਈ ਹੈ। ਔਰ ਜਿਸ ਲਈ ਕਹਿੰਦੇ ਕਿ ਰੱਬ ਮੱਤ ਮਾਰਦਾ ਤਾਂ ਉਹਦੀ ਮੱਤ ਵੱਜ ਚੁੱਕੀ ਹੈ ਉਸ ਬੰਦੇ ਦੀ ਔਰ ਉਹਦਾ ਪਤਨ ਸ਼ੁਰੂ ਹੋ ਚੁੱਕਾ ਹੈ। ਪੰਜਾਬ ਦੇ ਲੋਕ ਪਹਿਲੇ ਹੀ ਉਹਦੇ ਤੋਂ ਬਹੁਤ ਦੁਖੀ ਨੇ ਔਰ ਉਹਨਾਂ ਦੀ ਕਰਤੂਤਾਂ ਉੱਤੇ ਆ ਗਿਆ, ਅਸੀਂ ਆਪਣੀ ਸਹੀ ਔਕਾਤ ਦੱਸ ਰਿਹਾ ਵਾ ਔਰ ਅਸੀਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਉਸਦੇ ਇਸ ਗੱਲ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ।